ਸਤਨਾਮ ਧਨ ਵਾਹਿ ਗੁਰ ਸਾਹਿਬ ਜੀਓ ਰਹਿਰਾ ਸੁਦਰ ਰਗ ਅਸ ਮਹਿਲਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਸੁਦਰ ਤੇਰਾ ਕੀ ਹਾ ਸੋ ਕਰਕੇ ਹਾ ਜਿਤ ਬਹਿ ਸਰਬ ਸੰਮਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾਂ ਕੀਤੇ ਤੇਰੇ ਮਨਹਾਰੇ ਕੀਤੇ ਤੇਰੇ ਰਾਗ ਪਰਿ ਸਿਉ ਕਹੀਐ ਕੀਤੇ ਤੇਰੇ ਗਮਨਹਾਰੇ ਗਵਨ ਤੁਧ ਨੋ ਪਵਨ ਪਾਣੀ ਬੈਸੰਤਰ ਗਵਿਰਜ ਤਰੰਦੁਆਰੇ ਗਾਵਨ ਤੁਧਨੋ ਚਿਤ ਗੁਪਤ ਲਿਖ ਜਨਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵਨ ਤੁਧਨੋ 인ਦਰਿੰਦਰਾ ਸੰਬੈਠੇ ਦੇਵਤਿਆਂ ਅੰਦਰ ਨਾਲੇ ਗਾਵਨ ਤੁਧਨੋ ਸਿੱਧ ਸਮਾਧੀ ਅੰਦਰ ਗਮਨ ਤੁਧਨੋ ਸਾਧ ਵਿਚਾਰੇ ਗਮਨ ਤੁਧਨੋ ਜਤੀ ਸਤੀ ਸੰਤੋਖੀ ਗਮਨ ਤੁਧਨੋ ਵੀਰ ਕਰਾਰੇ ਗਮਨ ਤੁਧਨੋ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਮਨ ਤੁਧਨੋ ਮੋਹਨੀਆ ਮਨਮੋਹਨ ਸੁਰਗ ਮਛ ਪਿਆਲੇ ਗਮਨ ਤੁਧਨੋ ਰਤਨੀ ਉਪਾਏ ਤੇਰੇ 68 ਤੀਰਥ ਨਾਲੇ ਗਾਵੰ ਤੁਧਨੋ ਜੋਤ ਮਹਾਂ ਬਲ ਸੁਰਾ ਗਾਵੰ ਤੁਧਨੋ ਖਾਨੀ ਚਾਰੇ ਗਾਵੰ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸਹੀ ਤੁਧਨੋ ਗਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਔਰ ਕੀਤੇ ਤੁਧ ਨੂੰ ਗਾਵਨ ਸੇ ਮੈਂ ਚਿਤ ਨਾ ਆਵ ਨਨਕ ਕਿਆ ਬੇਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਹੀ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਨਰਚਾਏ ਰੰਗੀ ਰੰਗੀ ਭੰਤੇ ਕਰ ਕਰ ਜਿਨਸੀ ਮਾਇਆ ਜਿਨ ਨੇ ਉਪਾਇ ਕਰ ਕਰ ਦੇਖੈ ਕੀਤਾ ਆਪਣਾ ਜਿਨ ਤਿਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਐ ਸੋ ਪਤਿ ਸ਼ਹ ਸ਼ਹ ਪਤ ਸਾਹਿਬ ਨਨਕ ਰਹਿਨ ਰਜ਼ਾਈ ਆਸਾ ਮਹਿਲ ਪਹਿਲਾ ਸੁਣ ਵਡਾ ਆਖੇ ਸਭ ਕੋ ਏਕੇ ਵੱਡ ਵੱਡਾ ਡਿਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨਾ ਜਾਣੇ ਤੇਰਾ ਕੀਤਾ ਕੀ ਵਿੜਚੀਰਾ ਰਹੋ ਸਭ ਸੁਰਤੀ ਮਿਲ ਸੁਰਤ ਕਮਾਏ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਏ ਕਹਿ ਨਾ ਜਾਈ ਤੇ ਰੀਤਿ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ ਤੁਧ ਵੇਨ ਸਿੱਧੇ ਕਿਨੇ ਨਾ ਪਾਈਆ ਕਰ ਮਿਲੈ ਨਾਹੀ ਠਾਕ ਰਹੀਆ ਅੱਖਣ ਵਾਲਾ ਕੀ ਵਿਚਾਰਾ ਸਿਫਤੀ ਭਰੇ ਤੇਰੇ ਪੰਡਰ ਜਿਸ ਤੋਂ ਦੇਹ ਤਿਸੈ ਕਿਆਚਾਰ ਨਨਕ ਸਚ ਸਵਰਨ ਹਰ ਅਸਾ ਮਹਿਲਾ ਪਹਿਲਾ ਆਖਾਂ ਜੀਵਾਂ ਬਿਸਰੇ ਮਰ ਜਾਉ ਆਖਨ ਔਖਾ ਸਚ ਨਾਮ ਸਚ ਨਾਮ ਕੀ ਲਾਗੇ ਭੂਖ ਉਤਪੂਖ ਹੈ ਖਾਏ ਚਲਿਏ ਦੂਖ ਸੋ ਕਿਉ ਮਿਸਰੇ ਮੇਰੀ ਮਾਇ ਸਚਾ ਸਾਹਿਬ ਸਚ ਨਾਹੀ ਰਹਉ ਸਚੇ ਨਾਮ ਕੀ ਤਿਲ ਵਡਿਆਏ ਆਖ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲਕੇ ਅੱਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਹੋ ਮਰੇ ਨਾ ਹੋਵੇ ਸੋਗ ਦਿੰਦ ਰਹੇ ਨਾ ਚੁਕੇ ਭੋਗ ਗੁਣ ਹੋ ਹੁਰ ਨਾਹੀ ਕੋਏ ਨਾਂ ਕੋ ਹੋ ਆ ਨਾਂ ਕੋ ਹੋਏ ਜੀਵੜੀ ਆਪ ਤੇ ਵੱਡ ਤੇਰੀ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰਹ ਤੇ ਕਮਜਾਤ ਨਨਕ ਨਾਮੇ ਬਾਜ ਸਨਾਤ ਰਾਗ ਗੁਜਰੀ ਮਹਿਲਾ ਚੌਥ ਹਰ ਕੇ ਜਨ ਸਤਗੁਰ ਸਤਪੁਰਖ ਬਿਨੋ ਕਰਉ ਗੁਰਪਾਸ ਹਮ ਕੀਰੇ ਕਿਰਮ ਸਤਗੁਰ ਸਰਨਾਏ ਕਰ ਧਿਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮ ਰੀ ਰਹਿ ਰਸ ਰਹੋ ਹਰ ਜਨ ਕੀ ਬਡ ਭਾਗ ਗਡੇ ਦੇ ਜਿੰਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾ ਸੈ ਮਿਲ ਸੰਗਤ ਗੁਣ ਪ੍ਰਗਾਸ਼ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਨ ਜੰਮ ਪਾਸ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰਜਨ ਸਤਗੁਰ ਸੰਗਤ ਪਾਏ ਤਿਨ ਧੁਰ ਮਸਤਕ ਲਿਖਿਆ ਲਿਖਾਸ ਧੰਨ ਧੰਨ ਸਤਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਮ ਪ੍ਰਗਾਸ ਰਗੁ ਗੁਜਰੀ ਮਹਿਲਾ ਪੰਜਵਾਂ ਕਹੇ ਰੇ ਮਨ ਚਿਤ ਵਹਿ ਉਦਮ ਜਾ ਆਹਰ ਹਰ ਜੀਓ ਪਰਿਆ ਸੈਲ ਪੱਥਰ ਮੈਂ ਜੰਤੀ ਉਪਾਏ ਤਾਂ ਕਾਰਿਜ ਕੀ ਅਗੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇ ਸੁਕੇ ਕਾਸ਼ਟ ਹਰਿਆ ਰਹਉ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨਾ ਕਿਸ ਕੀ ਤਰੇ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ ਉੜੇ ਉਡਿਆ ਵੈਸੇ ਕੋਸਾਂ ਤਿਸ ਪਾਛੇ ਬਚਰੇ ਛਰੇ ਆ ਤਨ ਕਮਨ ਖਲਾਵੇ ਕਮਨ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨੇਦਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨ ਪਾਰ ਬਰਿਆ ਰੋਗ ਅਸ ਮਹਿਲਾ ਚੁੱਥ ਸੋ ਪੁਰਖ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰਿ ਅਗੰਮ ਅਗਮ ਅਪਰ ਸਭ ਤੇ ਆਵੇਂ ਸਭ ਤੇ ਆਵੇਂ ਤੁਧ ਜੀ ਹਰ ਸੱਚੇ ਸਿਰਜਨਹਾਰ ਸਭ ਜੀ ਤੁਮਾਰੇ ਜੀ ਤੁਂ ਜੀਆਂ ਕਾ ਦਤਰ ਹਰ ਤੇ ਆਵੋ ਸੰਤੋ ਜੀ ਸਭ ਦੁਖ ਬਿਸਰਨਹਾਰ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕੀ ਅਨੰਤ ਵਿਚਾਰ ਤੋਂ ਘਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਕੋ ਪੁਰਖ ਸਮਾਨ ਇੱਕ ਦਾਤੇ ਇੱਕ ਪੇਖਾਰੇ ਜੀ ਸਭ ਤੇਰੇ ਚੋਜ ਵਿਡਾਨ ਤੂੰ ਆਪੇ ਦਤਿ ਆਪੇ ਪੁਗਤਾ ਜੀ ਹਾਂ ਤੁਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਹੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣ ਜੋ ਸਿ ਵਹਿ ਜੋ ਸਿ ਵੇ ਤੁਧ ਜੀ ਜਨ ਨਾਨਕ ਤਿਨ ਕੁਰਬਾਨ ਹਰਤੇ ਆਵੇਂ ਹਰਤੇ ਆਵੇਂ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਤੇ ਆਇ ਆ ਜੀ ਤਿਨ ਟੂਟੇ ਜਮ ਕੀ ਫਾਸੇ ਜਿ ਨਿਰਪਉ ਜਿਨ ਹਰ ਨਿਰਭਉ ਤੇ ਆਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸਿਵੇ ਆ ਜਿਨ ਸਿਵੇ ਆ ਮੇਰਾ ਹਰਜੀ ਤੇ ਹਰ ਹਰ ਰੂਪ ਸਮਾਸੀ ਸੇਧਨ ਸੇਧਨ ਜਿਨ ਹਰ ਤੇ ਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੇ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤ ਤੇਰੇ ਭਗਤ ਤੇਰੇ ਭਗਤ ਸਲਾਨ ਤੁਧ ਜੀ ਹਰਿਆਣਿਕ ਅਨੇਕੇ ਅਨੰਤ ਤੇਰੇ ਅਨਕ ਤੇਰੇ ਅਨਕ ਕਰੇ ਹਰ ਪੂਜਾ ਜੀ ਤਪ ਤਾਪੇ ਜਪਹਿ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪੜੇ ਬੋ ਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਪਗਵੰਤਾ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ ਤੁਧ ਜਿਵਣ ਅਬਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨੇ ਚਲ ਕਰਤਾ ਸੋਈ ਤੋਦੇ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰਹਿ ਸੋ ਹੋਈ ਤੋਦੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੋਦੇ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਬਸ ਕਾ ਜਨੋਈ ਅਸਾ ਮਹਿਲਾ ਚੌਥਾ ਤੂੰ ਕਰਤਾ ਸਚਿਆਰ ਮਿੰਡਾ ਸਾਈ ਜੋ ਤੂੰ ਪਵੇ ਸੋ ਹੀ ਥੀ ਸੀ ਜੋ ਤੂੰ ਦੇਹੇ ਸੋ ਹੀ ਹੋਂ ਪਾਈ ਰਹਾ ਸਭ ਤੇਰੀ ਤੋਂ ਸਭ ਨੀਤੇ ਆਇਆ ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਲਮੁਖ ਗਵਾਇਆ ਤੁਦੇ ਆਪ ਵੀ ਛੋੜਿਆ ਹੱਥ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਹੇ ਤੁਝ ਬਿਨ ਦੂਜਾ ਕੋਈ ਨਾਹੇ ਜੀ ਜਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸ ਨੋ ਤੂ ਜਾਣਹੇ ਸੋਈ ਜਨ ਜਾਣੇ ਹਰ ਗੁਣ ਸਦਹੀ ਆਖ ਵਖਾਨੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰਨਾਮ ਸਮਾਇ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਦੂਜਾ ਅਵਰਨਾ ਕੋਏ ਤੁੰ ਕਰ ਕਰ ਵੇਖੇ ਜਨ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਇਆ ਸਾ ਮਹਿਲਾ ਪਹਿਲਾ ਤਿਤ ਸਰਵਰਡੇ ਪਹਿਲੇ ਨਿਵਾਸਾ ਪਾਨੇ ਭਵਕ ਤਿਨਹਿ ਕੀਆ ਅੰਕਜ ਮੋਹ ਭਗ ਨਹੀਂ ਚੱਲੇ ਹਮ ਦੇਖ ਤਹ ਡੂਬੀ ਅਲੇ ਮਨ ਏਕ ਨਾ ਚਿਤਸ ਮੁੜ ਮਨ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪ੍ਰਨਵਤ ਨਾਨਕ ਤਿਨ ਕੀ ਸਰਨਾ ਜਿਨ ਤੋ ਨਾਹੀ ਵਿਸਰਿਆ ਅਸਾ ਮਹਿਲਾ ਪੰਜਵਾਂ ਭਈ ਪ੍ਰਪਤ ਮਨਖ ਦਿਵ ਹਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਵਰਕਾਜ ਤੇਰੇ ਕਿਤੇ ਨਾ ਕਾਮ মিল সাদ সঙ্গত পাজ কেবল নাম শরণজাম লাগ পব জল তরণ কে জন্ম বৃথা জাত রঙ্গ ময়া কে রাও জপ তপ সংযম ধর্ম নাম ক ময়া সেবা সাধ না জানিয়া হর রায়া কহ নানক হম নীচ কর্ম ਸ਼ਰਨ ਪਰੇ ਕੀ ਰੱਖੋ ਸਰਮ ਜਪ ਤਪ ਸੰਜਮ ਧਰਮਨਾ ਕਮਿਆ ਸਿਵਾ ਸਾਧਨਾ ਜਾਣਿਆ ਹਰਿ ਰਾਇ ਕਹੋ ਨਾਨਕ ਹਮ ਨਿਚ ਕਰਮ ਸ਼ਰਨ ਪਰੇ ਕੀ ਰੱਖੋ ਸਰਮ ਪਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹੱਥ ਦੇ ਰਖਾ ਪੂਰਨ ਹੋਏ ਚਿੱਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੂੰ ਪ੍ਰਤਪਰ ਹਮਰੇ ਦੁਸ਼ਟ ਸਭੈ ਤੁਮ ਕਾ ਹੋ ਆਪ ਹੱਥ ਦੇ ਮੋਹਿ ਬਚਾਵ ਸੁਖੀ ਬਸੇ ਮੋਹਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮਉ ਰੱਛਾ ਨਿਜ ਕਰਦੈ ਕਰੀਐ ਸਭੈ ਨੰਕੋਆ ਸੰਘਰੀਐ ਪੁਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੈ ਪਿਆਸ ਤੁਮੇ ਸਾਡ ਕੋਈ ਅਬਰ ਨਾ ਤਿਆ ਜੋ ਬਰ ਚਾਹ ਸੋ ਤੁਮ ਤੇ ਪਾਓ ਸੇਵਕ ਸਿੱਖ ਹਮਾਰੇ ਤਾਰੀਐ ਚੁੰਨ ਚੁੰਨ ਛਤਰ ਹਮਾਰੇ ਮਾਰੀਐ ਆਪ ਹੱਥ ਦੇ ਮੁਝੇ ਉਬਰੀਐ ਮਰਨ ਕਾਲ ਕਾ ਤਰਾਸ਼ਨੀ ਬਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੋ ਕਰਿਓ ਰੱਛਾ ਰਾਖ ਲੇਹੁ ਮੋਹੇ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦਿਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤ ਕਾਲ ਪਾਏ ਬ੍ਰਹਮਾ ਬਪਤਰ ਅਕਾਲ ਪਾਏ ਸ਼ਿਵਜੂ ਅਵਤਾਰ ਕਾਲ ਪਾਏ ਕਰ ਬਿਸਨ ਪ੍ਰਕਾਸ਼ ਸਕਲ ਕਾਲ ਕਾ ਕੀ ਅਤ ਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬਿਦਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਸ਼ਨ ਉਪਜਾਇਓ ਆਦੇ ਅੰਤੇ ਕੇ ਅਵਤਾਰਾ सोई, सोई गुरु समझयो हमारा नमस्कार तिसहि को हमारे सकल प्रजा जिने आप सवारे दे दे। शिवकन को शिव गुण सुख दियो शत्रुन को पल मो बद कियो कट कट के, के अंतर की जानत भले बुरे की पीर पहचानत ਚਿੰਤੀ ਤੇ ਕੁੰਚਰੇ ਸੁਲ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਸ਼ਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰਤਾ ਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬਿਆ ਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪੇ ਆਪਣੀ ਬੂਜੀ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਲੰਬ ਜਨਤ ਬੇਦ ਭੇਦ ਅਰਿਆਲੰ ਨਿਰੰਕਾਰ ਨਿਰਵੇਕਾਰ ਨਿਰਲੰਬ ਆਦੀ ਅਨੀਲ ਅਨਾਦ ਅਸੰਭ ਤਾਂ ਕਹ ਮੋੜੀ ਉਚਾਰਤ ਬੇਦ ਜਾਂ ਕੋ ਭੇਵ ਨ ਪਾਵਤ ਬਿਦ ਤਾਂ ਕੋ ਕਰਪਾ ਹਨੇ ਅਨੁਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨੰਤ ਨਹਿ ਪਿਵ ਹਾਪ ਆਪਣੀ ਬੁੱਧ ਹੈ ਜੇਤੀ ਬੜਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੇ ਰੂਪੇ ਅਨੂਪ ਸਰੂਪਮ ਰੰਕ ਭਿਓ ਰਾਭ ਕਹਿ ਬੁ ਪੰਡਜ ਜਿਰਜ ਸਿਤਜ ਕਿੰਨੇ ਉਤਪੁਜ ਖਨ ਬਹੁ ਰਚ ਦਿਨੇ ਕਉ ਫੂਲ ਰਾਜਾ ਹੋਵੇ ਬੇਠਾ ਕਉ ਸਿਮਟ ਭਿਓ ਸੰਕਰੇ ਕੈਠਾ ਸਗਰੀ ਸ੍ਰਿਸ਼ਟ ਦਿਖਾਏ ਅਚੰਬਵ ਅਦ ਜੁਗਦ ਸਰੂਪ ਸਵੰਬਵ ਅਮਰੱਛਾ ਮੇਰੀ ਤੁਮ ਕਰੋ ਸਿਖਿ ਉਭਾਰਿਆ ਸਿਖ ਸੰਘਰੋ दुष्ट जीते उठवती उत्पाता सकल मलेश क्रूरन घाता जी अस्तो त्व शरणी परे तिनके दुष्ट दुखीत होए मरे पुरख जवन पग परए ति हारे तिनके तुम संकट सब तारे जो कल को एक बार ते आहे हैं ताके काल निकट ने आए हैं रक्षा होए ताहे सब कल दुष्ट अरिष्ट रे तत्काल कृपा दृष्ट तन जाहि निहरहु ताके ताब तनक मोहरहु रिद्ध सिद्ध करम सब होइ दुष्ट शाश्वत सक न कोई एक बार जिन तुम संवारा काल फास ते ताहिं उबार जिन नर नाम तिहारो कहा दरिद्र दुष्ट दुखते रह ਖੜਗ ਕਿਤ ਮੈਂ ਸ਼ਰਨ ਤੇ ਹਾਰੇ ਆਪ ਹੱਥ ਦੈ ਲਿਹੋ ਉਬਾਰੇ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਹੋ ਬਚਾਏ ਖੜਗ ਕਿਤ ਮੈਂ ਸ਼ਰਨ ਤੇ ਹਾਰੇ ਆਪ ਹੱਥ ਦੈ ਲਿਹੋ ਉਬਾਰੇ ਸਰਬ ਠੋਰ ਮੋਹ ਸਹਾਈ दुष्ट दुख तेले हो बचाई सवैया आए गहे जब ते तुमरे तब ते को आंख तरै नहीं अन्यों राम रहीम पुराण कुरान अनेक कहत एक न मानियो सिमरित शास्त्र बिद सब बहु भेद कह हम एक न जानेओ ਸ਼੍ਰੀ ਅਸ ਪਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਹੇ ਬਖਾਨਿਓ ਦੋਹਰਾ ਸਗਲ ਦੁਆਰ ਕੋ ਛਡਕੇ ਗਹਿਓ ਤੁਹਾਰੋ ਦੁਆਰ ਬਹ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਰ ਕੋ ਛਡ ਕੇ ਗਹਯੋ ਤੁਹਾਰੋ ਦਵਰ ਬਹ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹਲਾ ਤੀਜਾ ਅਨੰਦ ੴ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨਵਜੀਆਂ ਬਾਦਾਈਆਂ ਰਾਗ ਰਤਨ ਪਰਵਾਰ ਪਰਿਆਂ ਸ਼ਬਦ ਗਮਨੇ ਆਈਆਂ ਸ਼ਬਦੋ ਤਾਂ ਗਵ ਹਰੀ ਕੇ ਰਾਮੰਜ ਨੇ ਵਸਾਇਆ ਕਹਿ ਨਾਨਕੇ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਆ ਤੂੰ ਸੰਦਰ ਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੇਕਾਰੋ ਕਰੇ ਤੇਰਾ ਕਰਜ ਸਭ ਸਵਾਰਨ ਸਭ ਨੰਗਲਾਂ ਸਮਰਤ ਸੁਆਮੀ ਸੋ ਕਿਉ ਮਨੋ ਵੀ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਨਾਲੇ ਸਾਚੇ ਸਾਹਿਬਾ ਕਿਉ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕਿਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਫਸਾ ਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਵਸੇ ਆਵਾਜੇ ਸ਼ਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕਾ ਨਾਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਯਾਦਾਰੋ ਸਾਚ ਨਾਮ ਯਾਦਾਰ ਮੇਰਾ ਜਿਨਿ ਭੁਖਾਂ ਸਭ ਗਵਈਆ ਕਰਿ ਸ਼ਾਂਤ ਸੁਖ ਮਨ ਆਏ ਵਸਿਆ ਜਿਨਿ ਇਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਐ ਵਡਿਆਈਆ ਕਹ ਨਾਨਕ ਸੁਨੋ ਸੰਤੋ ਸ਼ਬਦ ਤਰੋਪੇ ਆਰੋ ਸਾਚਾ ਨਾਮ ਮੇਰਾ ਯਾਦਾਰੋ ਵਾਜੇ ਪੰਚ ਸ਼ਬਦ ਤਿਤ ਘਰਿ ਸ਼ਬਾਗੇ ਘਰਿ ਸ਼ਬਾਗੇ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ ਕਹਿ ਨਾਨਕ ਤੈ ਸੁਖੋ ਆਤਿਤ ਕਰਿ ਅਨਹਦ ਵਾਜੇ ਆਨੰਦ ਸੁਨੋ ਵਡ ਪਾਗਿਓ ਸਗਲ ਮਨੋਰਥ ਪੂਰੇ ਪਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵੀ ਸੂਰੇ ਦੁਖ ਰੋਗ ਸੰਤਾ ਤੇ ਉਤਰੇ ਸੁਨੇ ਸੱਚੀ ਬਾਣੀ ਸੰਤ ਸਾਜਨ ਭੈਸਰਸੇ ਪੂਰੇ ਗੁਰ ਤੇ ਜਾਣੇ ਸੁਣਤੇ ਪੁਨਿਤ ਕਹਤੇ ਪਵਿਤ ਸਤਗੁਰ ਰਹਾ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੀ ਅਨਹਦ ਤੂਰੇ ਮੁੰਦਾਬਨੀ ਮਹਲਾ 5 ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਆਦਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਈ ਉਦਾਰੋ ਇਹ ਵਸਤ ਤਜਿ ਨਹ ਜਾਏ ਨਿਤ ਨਿਤ ਰਖੁਰ ਤਾਰੋ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ ਸਲੋਕ ਮਹਿਲਾ ਪੰਜਮ ਤੇਰਾ ਕੀਤਾ ਜਤੋ ਨਾਹੀ ਮੈਨੋ ਜੋਗ ਕੀ ਤੋਈ ਮੈਂ ਨਿਰਗੁਣ ਆਦੇ ਕੋ ਗੁਣ ਨਾਹੀਂ ਆਪੇ ਤਰਸ ਪਿਓਈ ਤਰਸ ਪਿਓ ਮਿਹਰਮਤ ਹੋਈ ਸਤ ਗੁਰ ਸਜਣ ਮਿਲੇ ਨਾਨਕ ਨਮ ਮਿਲੇ ਤਾਂ ਜੀਵਾਂ ਤਨ ਮਨ ਥੀਵ ਹਰੇ ਤਰਸ ਪਿਆ ਮਹਰਮਤ ਹੋਈ ਸਤ ਗੁਰ ਸਜਣ ਮਿਲੇ ਆ ਨਨਕ ਨੰਮ ਮਿਲ ਤਾ ਜੀਵਾਂ ਤਨ ਮਨ ਥੀਵ ਹਰੇ ਵਾਹਿਗੁਰਜੀ ਕਾ ਖਾਲਸਾ ਵਾਹੇ <uslesen> ਗੁਰਜੀ <uslesen>